ਤੁਸੀਂ ਵੀ ਗੁੱਟ ਰੱਖੀ ਬੈਠੇ ਹੋ, ਦੇਖੋ ਦੂਜੇ ਨੂੰ ਰੋਕਦੇ ਹੋ।
ਦੇਖੋ, ਜਿਸ ਤਰ੍ਹਾਂ ਕਿ ਨਿਊ ਇੰਡੀਆ ਪਿਓਰ ਕਾਟਨ ਦੀ ਡੋਰ ਹੈ, New India, Scorpio, Black Panther, Shakti, ਇਹ ਕਾਟਨ ਦੀਆਂ ਡੋਰਾਂ ਨੇ, ਪਿਓਰ ਸੂਤੀ ਡੋਰਾਂ ਨੇ। ਇਹ ਬਹੁਤ ਹੀ ਸਸਤੀਆਂ ਨੇ, ਪਲਾਸਟਿਕ ਨਾਲੋਂ ਬਹੁਤ ਸਸਤੀਆਂ ਪੈਂਦੀਆਂ ਨੇ। ਇਸ ਕਰਕੇ ਇਹ ਠੀਕ ਵੀ ਨੇ, ਯਾਨੀ ਕਿ ਇਸ ਕਰਕੇ ਮਾਰਕੀਟ ਵਿੱਚ ਬਹੁਤ ਸਸਤੀਆਂ ਡੋਰਾਂ ਆ ਚੁੱਕੀਆਂ, ਪਲਾਸਟਿਕ ਡੋਰ ਨਾ ਲੈ ਕੇ ਦਿਓ।
ਤਿਉਹਾਰ ਆਪਾਂ ਜੇਕਰ ਕਹੀਏ ਕਿ ਨਜ਼ਦੀਕ ਆ ਚੁੱਕਿਆ ਕਿ ਲੋਕਾਂ ਦਾ ਰੁਝਾਨ ਘਟ ਗਿਆ ਜਾਂ ਵੱਧ ਗਿਆ ਪਤੰਗਾਂ ਦੇ ਕਾਰਨ, ਕਿਉਂਕਿ ਪਤੰਗ ਵੀ ਕਾਫੀ ਮਹਿੰਗੇ ਹੋ ਗਏ ਹੁਣ।
ਦੇਖੋ ਜੀ, ਰੁਝਾਨ ਤਾਂ ਖੈਰ ਬਹੁਤ ਵਧਿਆ ਹੋਇਆ ਹੈ। ਪਤੰਗ ਵੀ ਇਸ ਵਾਰ ਮਹਿੰਗਾ ਹੈ ਕਿਉਂਕਿ ਕਾਰੀਗਰ ਦਾ ਰੇਟ ਬਹੁਤ ਵੱਧ ਚੁੱਕਿਆ ਹੈ, ਮਹਿੰਗਾਈ ਵੀ ਹੋ ਚੁੱਕੀ ਹੈ, ਕੁਝ ਕਾਰੀਗਰ ਰੇਟ ਵੱਧ ਚੁੱਕੇ ਨੇ, ਪਰ ਲੇਕਿਨ ਰੁਝਾਨ ਨਹੀਂ ਘਟਿਆ। ਪਤੰਗਾਂ ਦਾ ਰੁਝਾਨ ਪੂਰਾ ਹੀ ਹੈ, ਉਸ ਤਰ੍ਹਾਂ ਹੀ ਹੈ, ਉਸ ਤਰ੍ਹਾਂ ਹਰ ਉਤਸ਼ਾਹ ਹੈ ਪੂਰਾ, ਪੂਰੇ ਉਤਸ਼ਾਹ ਨਾਲ ਲੋਕੀ ਬਸੰਤ ਦਾ ਤਿਉਹਾਰ ਮਨਾਉਣ ਦੀ ਕੋਸ਼ਿਸ਼ ਕਰ ਰਹੇ।
ਕਿੰਨੇ ਕੁ ਦੂਰੋਂ ਦੂਰੋਂ ਤੁਹਾਡੇ ਕੋਲ ਲੋਕ ਪਤੰਗ ਲੈਣ ਵਾਸਤੇ ਆਉਂਦੇ ਨੇ? ਕੋਈ ਦੁਕਾਨਦਾਰ ਵੀ ਆਉਂਦੇ ਨੇ ਜਾਂ ਲੋਕ ਆਉਂਦੇ ਨੇ?
ਮੇਰੇ ਕੋਲ ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਜਿਸ ਤਰ੍ਹਾਂ ਸੁਨਾਮ ਤੋਂ, ਭਵਾਨੀਗੜ੍ਹ ਤੋਂ, ਚੀਮੇ ਤੋਂ, ਪਾਤੜਾਂ ਤੋਂ, ਬਹੁਤ ਦੂਰੋਂ ਦੂਰੋਂ ਆਉਂਦੇ ਨੇ ਬੰਦੇ। ਵਧੀਆ ਕੁਆਲਿਟੀ ਦੇ ਪਤੰਗ ਹੁੰਦੇ ਨੇ, ਬਿਲਕੁਲ ਸੇਫ ਕੁਆਲਿਟੀ, ਕੰਪਨੀ ਵਧੀਆ ਸੇ ਵਧੀਆ ਕਾਗਜ਼ ਦੇ ਪਤੰਗ ਮੇਰੇ ਕੋਲ ਮਿਲਦੇ ਨੇ।
ਅਸੀਂ ਦੇਖਿਆ ਕਿ ਤੁਹਾਡੇ ਕੋਲੇ ਲੜੀਆਂ ਵਾਲੇ ਪਤੰਗ ਵੀ ਪਏ ਨੇ, ਲੜੀਆਂ ਚੱਲ ਰਹੀਆਂ ਨੇ ਨਾ, ਜਗਬੁਝ ਹੋ ਰਹੀ ਹੈ।
ਦੇਖੋ, ਅੱਜ ਕੱਲ੍ਹ ਬੱਚਿਆਂ ਦਾ ਜ਼ਮਾਨਾ ਹੈ, ਲਾਈਟਾਂ ਵਾਲੇ ਪਤੰਗ ਵੀ ਆ ਚੁੱਕੇ ਨੇ ਮਾਰਕੀਟ 'ਚ। ਸਾਨੂੰ ਲਾਈਟਾਂ ਵਾਲੇ ਪਤੰਗ ਵੀ ਮਿਲ ਜਾਣਗੇ ਰਾਤ ਨੂੰ ਉਡਾਉਣ ਵਾਸਤੇ।
ਜਿਵੇਂ ਕਿਸੇ ਨੇ ਕੋਈ ਸਵੇਰੇ ਉਡਾਣੀ ਨੇ, ਉਹਦੇ ਵਾਸਤੇ ਵਧੀਆ।
ਹਾਂਜੀ, ਬਿਲਕੁਲ, ਸਵੇਰੇ ਸਵੇਰੇ ਉਡਾਉਣ ਵਾਸਤੇ, ਰਾਤ ਨੂੰ ਉਡਾਉਣ ਵਾਸਤੇ ਬਹੁਤ ਵਧੀਆ ਪਤੰਗ ਨੇ ਲਾਈਟਾਂ ਵਾਲੇ ਜੀ।
ਪਰ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਿੰਨਾ ਕਰੇਜ਼ Sangrur ਦੇ ਵਿੱਚ ਹੈਗਾ, ਓਨਾ ਕਿਤੇ ਨਹੀਂ ਹੈਗਾ ਪੰਜਾਬ ਦੇ ਵਿੱਚ। Sangrur ਦੇ ਵਿੱਚ ਹਰ ਇੱਕ ਤਰ੍ਹਾਂ ਦਾ ਪਤੰਗ ਮਿਲ ਜੂਗਾ, ਹਰ ਇੱਕ ਤਰ੍ਹਾਂ ਦੇ ਬਹੁਤ ਸੋਹਣੇ ਸੋਹਣੇ ਪਤੰਗ ਨੇ, ਬੱਚਿਆਂ ਲਈ ਨੇ, ਵੱਡੇ ਨੇ। ਤੇ ਜਿਹੜੀਆਂ ਡੋਰਾਂ ਨੇਗੀਆਂ, ਅਸੀਂ ਜਿਹੜੀ ਸਾਡੇ Sangrur ਦੇ ਵਿੱਚ ਸਾਡੇ ਵੀਰ ਜੀ ਨੇ, ਬਹੁਤ ਵਧੀਆ ਪਤੰਗ ਨੇ ਉਹਨਾਂ ਲਵੇ, ਬਹੁਤ ਵਧੀਆ ਡੋਰਾਂ ਨੇ। ਪਰ ਇੱਕ ਉਹਨਾਂ ਦਾ ਸਪੈਸ਼ਲ ਲਿਖ ਕੇ ਲਾਇਆ ਹੋਇਆ ਹੈਗਾ, ਸਾਨੂੰ ਬਹੁਤ ਚੰਗਾ ਲੱਗਿਆ ਕਿ ਚਾਈਨਾ ਡੋਰ ਆ ਜਿਹੜੀ ਪਲਾਸਟਿਕ ਦੀ ਡੋਰ ਆ, ਤੇ ਨਾ ਕੋਈ ਖਰੀਦੇ ਨਾ ਕੋਈ ਵੇਚੇ, ਉਹਨਾਂ ਦਾ ਸਪੈਸ਼ਲ ਲਿਖ ਕੇ ਲਾਇਆ। ਸੋ ਉਹਨਾਂ ਦਾ thanks, ਧੰਨਵਾਦ ਹੈਗਾ।
Jan Hetaishi, TRP नहीं, भरोसा आपका।
ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Jan Hetaishi. ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਸੰਤ ਪੰਚਮੀ ਦਾ ਤਿਉਹਾਰ ਬਹੁਤ ਨਜ਼ਦੀਕ ਆ ਚੁੱਕਾ ਹੈ, ਤਾਂ ਉੱਥੇ ਹੀ ਜੋ ਪਤੰਗਬਾਜ਼ੀ ਦਾ ਸ਼ੌਂਕ ਰੱਖਦੇ ਹਨ ਉਹ ਖਰੀਦਦਾਰੀ ਕਰ ਰਹੇ ਹਨ ਪਤੰਗਾਂ ਦੀ। ਤਾਂ ਅੱਜ ਅਸੀਂ ਉੱਥੇ ਹੀ ਬਿੱਟੂ ਪਤੰਗ ਭੰਡਾਰ, ਜੋ ਕਿ ਪਿਛਲੇ 47 ਸਾਲਾਂ ਤੋਂ ਪਤੰਗਾਂ ਦਾ ਕੰਮ ਕਰ ਰਹੇ ਹਨ, ਤੇ ਉਹਨਾਂ ਦੀ ਦੁਕਾਨ ਤੇ ਪਹੁੰਚੇ। ਤੁਸੀਂ ਤਸਵੀਰਾਂ ਵੀ ਸਾਹਮਣੇ ਵੇਖ ਸਕਦੇ ਹੋ ਕਿ ਇਹਨਾਂ ਕੋਲ ਜਿੱਥੇ ਵਧੀਆ ਤਰੀਕੇ ਦੇ ਪਤੰਗ ਹਨ, ਤਾਂ ਉੱਥੇ ਹੀ ਇਹਨਾਂ ਵੱਲੋਂ ਲੜੀਆਂ ਲਗਾ ਕੇ ਪਤੰਗਾਂ ਨੂੰ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੜੀਆਂ ਲਗਾ ਕੇ ਪਤੰਗਾਂ ਨੂੰ ਤਿਆਰ ਕੀਤਾ ਹੋਇਆ ਹੈ, ਤਾਂ ਉੱਥੇ ਹੀ ਪੂਰੀ ਦੁਕਾਨ ਹੈ ਜੋ ਪਤੰਗਾਂ ਦੇ ਨਾਲ ਭਰੀ ਪਈ ਹੈ। ਤੇ ਜੇਕਰ ਗੱਲ ਕੀਤੀ ਜਾਵੇ, ਜਿਵੇਂ ਆਪਾਂ ਦੇਖਿਆ ਕਿ ਹੁਣ ਜੋ ਦੌਰ ਚੱਲ ਰਿਹਾ ਹੈ ਚਾਈਨੀਜ਼ ਡੋਰ ਦਾ, ਜਿਸ ਨੂੰ ਆਪਾਂ ਪਲਾਸਟਿਕ ਡੋਰ ਵੀ ਕਹਿ ਦਿੰਦੇ ਹਾਂ, ਤਾਂ ਇਸ ਦੁਕਾਨ ਦੇ ਉੱਪਰ ਤੁਹਾਨੂੰ ਕੋਈ ਅਜਿਹੀ ਪ੍ਰਕਾਰ ਦੀ ਡੋਰ ਨਹੀਂ ਮਿਲੇਗੀ। ਸਿਰਫ ਇਹਨਾਂ ਕੋਲੇ ਜੋ ਧਾਗੇ ਦੀ ਡੋਰ ਹੈ ਉਹੀ ਇਹਨਾਂ ਕੋਲੇ ਜੋ ਅਵੇਲੇਬਲ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਪਤੰਗਾਂ ਦੇ ਨਾਲ ਦੁਕਾਨ ਭਰੀ ਪਈ ਹੈ ਤੇ ਵੱਡੇ ਵੱਡੇ ਪਤੰਗ ਇਹਨਾਂ ਕੋਲੇ ਮੌਜੂਦ ਹਨ ਅਤੇ ਕਾਫੀ ਦੂਰੋਂ ਦੂਰੋਂ ਲੋਕ ਇਹਨਾਂ ਕੋਲੇ ਪਤੰਗ ਲੈਣ ਵਾਸਤੇ ਵੀ ਆਉਂਦੇ ਹਨ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੇ ਹਨ ਤੇ ਪੂਰੇ ਮਸ਼ਹੂਰ ਹਨ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਮੇਰਾ ਨਾਮ ਬਿੱਟੂ, ਬਿੱਟੂ ਪਤੰਗ ਭੰਡਾਰ Sangrur ਤੋਂ। ਮੈਂ ਤਾਂ ਪਹਿਲਾਂ ਸਾਰਿਆਂ ਦੇ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਬੱਚਿਆਂ ਨੂੰ ਪਲਾਸਟਿਕ ਡੋਰ ਨਾ ਲੈ ਕੇ ਦਿਓ, ਇਹ ਖਤਰਨਾਕ ਹੈ, ਜਾਨਲੇਵਾ ਹੈ। ਅੱਜ ਕੱਲ੍ਹ ਮਾਰਕੀਟ ਵਿੱਚ ਕਾਟਨ ਥ੍ਰੈਡ ਦੀਆਂ ਬਹੁਤ ਹੀ ਸਸਤੀਆਂ ਰੇਟਾਂ 'ਚ ਆ ਚੁੱਕੀਆਂ ਨੇ, ਵਧੀਆ ਨੇ, ਸੇਫ ਨੇ, ਕਿਸੇ ਨੂੰ ਕੋਈ ਨੁਕਸਾਨਦਾਇਕ ਨਹੀਂ। ਜਿਸ ਤਰ੍ਹਾਂ ਕਿ ਮੈਂ 200 ਰੁਪਏ ਦੇ ਵਿੱਚ 4000 ਕਿਲੋ, 4000 ਮੀਟਰ, 4500 ਮੀਟਰ, 250 'ਚ 5000 ਮੀਟਰ, 6000 ਮੀਟਰ ਮਿਲ ਜਾਂਦੀਆਂ ਨੇ। ਇਸ ਕਰਕੇ ਮੈਂ ਅਪੀਲ ਇਹੀ ਕਰਾਂਗਾ ਸਾਰਿਆਂ ਨੂੰ ਕਿ ਪਲਾਸਟਿਕ ਡੋਰ ਬੱਚੇ ਨੂੰ ਨਾ ਲੈ ਕੇ ਦਿਓ।
ਤੁਸੀਂ ਵੀ ਗੁੱਟ ਰੱਖੀ ਬੈਠੇ ਹੋ, ਦੇਖੋ, ਦੂਜੇ ਨੂੰ ਰੋਕਦੇ ਹੋ।
ਦੇਖੋ, ਜਿਸ ਤਰ੍ਹਾਂ ਕਿ ਨਿਊ ਇੰਡੀਆ ਪਿਓਰ ਕਾਟਨ ਦੀ ਡੋਰ ਹੈ, New India, Scorpio, Black Panther, Shakti, ਇਹ ਕਾਟਨ ਦੀਆਂ ਡੋਰਾਂ ਨੇ, ਪਿਓਰ ਸੂਤੀ ਡੋਰਾਂ ਨੇ। ਇਹ ਬਹੁਤ ਹੀ ਸਸਤੀਆਂ ਨੇ, ਪਲਾਸਟਿਕ ਨਾਲੋਂ ਬਹੁਤ ਸਸਤੀਆਂ ਪੈਂਦੀਆਂ ਨੇ। ਇਸ ਕਰਕੇ ਇਹ ਠੀਕ ਵੀ ਨੇ, ਯਾਨੀ ਕਿ ਇਸ ਕਰਕੇ ਮਾਰਕੀਟ ਵਿੱਚ ਬਹੁਤ ਸਸਤੀਆਂ ਡੋਰਾਂ ਆ ਚੁੱਕੀਆਂ। ਪਲਾਸਟਿਕ ਡੋਰ ਨਾ ਲੈ ਕੇ ਦਿਓ, ਪਲੀਜ਼, ਪਲੀਜ਼, ਪਲੀਜ਼।
ਲੋਕ ਕਹਿੰਦੇ ਨੇ ਕਿ ਪਲਾਸਟਿਕ ਦੀ ਡੋਰ ਮਜ਼ਬੂਤ ਹੁੰਦੀ ਹੈ, ਉਸ ਨੂੰ ਕੋਈ ਦੂਜੀ ਡੋਰ ਕੱਟ ਨਹੀਂ ਸਕਦੀ, ਜਿਸ ਕਰਕੇ ਲੋਕਾਂ ਦਾ ਰੁਝਾਨ ਪਲਾਸਟਿਕ ਡੋਰ ਪਾਸੇ ਵਧਿਆ ਹੋਇਆ ਹੈ। ਤੁਸੀਂ ਕਹਿ ਰਹੇ ਹੋ ਵੀ ਇਹ ਗੁੱਟ ਵੀ ਸਸਤਾ ਹੈਗਾ, ਡੋਰ ਕਿੰਨੀ ਹੈ ਇਸ 'ਚ?
6000 ਮੀਟਰ।
6000 ਮੀਟਰ ਡੋਰ ਹੈਗੀ ਇਸ 'ਚ। ਕਿੰਨਾ ਕੁ ਉਹਦੇ ਨਾਲੋਂ ਤਾਕਤਵਰ ਡੋਰ ਹੈ ਜੀ?
ਦੇਖੋ, ਉਸ ਤੋਂ ਤਾਕਤ ਤਾਂ ਘੱਟ ਹੈ, ਕਿਉਂਕਿ ਜਿੱਥੇ ਵੀ ਫਸ ਜਾਂਦੀ ਹੈ, ਟੁੱਟ ਜਾਂਦੀ ਹੈ, ਇਹ ਤਾਂ ਜ਼ਰੂਰ ਹੈ। ਜੇ ਇਹ ਵੀ ਨਾ ਟੁੱਟੇ, ਫਿਰ ਇਹ ਵੀ ਖਤਰਨਾਕ ਹੋ ਗਈ। ਜੇ ਇਹ ਵੀ ਨਾ ਟੁੱਟੇ, ਇਹ ਵੀ ਖਤਰਨਾਕ। ਇਸ ਕਰਕੇ ਠੀਕ ਹੈ, ਯਾਨੀ ਕਿ ਠੀਕ ਹੈ, ਇੰਜੋਏ ਕਰੋ। ਜ਼ਰੂਰੀ ਹੈ ਨਹੀਂ ਵੀ ਕੱਟਣਾ ਕਟਾਣਾ ਹੈ, ਇਹ 'ਚ ਇੰਜੋਏ ਕਰੋ ਤੁਸੀਂ। ਬੱਚਿਆਂ ਨੂੰ ਕਹੋ ਤੁਸੀਂ ਇੰਜੋਏ ਕਰੋ, ਸਸਤੀ ਪਈ। ਕੱਟਣ ਕਟਾਣ ਚ ਨਾ ਪਾਓ ਤੁਸੀਂ, ਇੰਜੋਏ ਕਰੋ, ਸੇਫਲੀ ਰਹੋ, ਸਭ ਨੂੰ, ਆਪ ਵੀ ਸੇਫ ਰਹੋ, ਬੱਚੇ ਵੀ ਸੇਫ ਰਹੋ, ਪੰਛੀ ਸੇਫ ਰਹਿਣ, ਹਰ ਇੱਕ ਇਨਸਾਨ ਸੇਫ ਰਹੇ।
ਕਿੰਨਾ ਕੁ ਲੋਕਾਂ ਦਾ ਰੁਝਾਨ ਘਟਿਆ ਹੈ ਜਾਂ ਵਧਿਆ ਹੈ? ਬਸੰਤ ਦਾ ਤਿਉਹਾਰ ਆਪਾਂ ਜੇ ਕਹੀਏ ਕਿ ਨਜ਼ਦੀਕ ਆ ਚੁੱਕਿਆ ਹੈ, ਕਿ ਲੋਕਾਂ ਦਾ ਰੁਝਾਨ ਘਟ ਗਿਆ ਜਾਂ ਵਧ ਗਿਆ ਪਤੰਗਾਂ ਦੇ ਕਾਰਨ, ਕਿਉਂਕਿ ਪਤੰਗ ਵੀ ਕਾਫੀ ਮਹਿੰਗੇ ਹੋ ਗਏ ਹੁਣ।
ਦੇਖੋ ਜੀ, ਰੁਝਾਨ ਤਾਂ ਖੈਰ ਬਹੁਤ ਵਧਿਆ ਹੋਇਆ ਹੈ। ਪਤੰਗ ਵੀ ਇਸ ਵਾਰ ਮਹਿੰਗਾ ਹੈ, ਕਿਉਂਕਿ ਕਾਰੀਗਰ ਦਾ ਰੇਟ ਬਹੁਤ ਵੱਧ ਚੁੱਕਿਆ ਹੈ, ਮਹਿੰਗਾਈ ਵੀ ਹੋ ਚੁੱਕੀ ਹੈ ਕੁਝ, ਕਾਰੀਗਰ ਰੇਟ ਵੱਧ ਚੁੱਕੇ ਨੇ, ਪਰ ਲੇਕਿਨ ਰੁਝਾਨ ਨਹੀਂ ਘਟਿਆ। ਪਤੰਗਾਂ ਦਾ ਰੁਝਾਨ ਪੂਰਾ ਹੀ ਹੈ, ਉਸ ਤਰ੍ਹਾਂ ਹੀ ਹੈ, ਉਸ ਤਰ੍ਹਾਂ ਹਰ ਉਤਸ਼ਾਹ ਹੈ ਪੂਰਾ, ਪੂਰੇ ਉਤਸ਼ਾਹ ਨਾਲ ਲੋਕੀ ਬਸੰਤ ਦਾ ਤਿਉਹਾਰ ਮਨਾਉਣ ਦੀ ਕੋਸ਼ਿਸ਼ ਕਰਨ।
ਕਿੰਨੇ ਕੁ ਦੂਰੋਂ ਦੂਰੋਂ ਤੁਹਾਡੇ ਕੋਲ ਲੋਕ ਪਤੰਗ ਲੈਣ ਵਾਸਤੇ ਆਉਂਦੇ ਨੇ? ਕੋਈ ਦੁਕਾਨਦਾਰ ਵੀ ਆਉਂਦੇ ਨੇ ਜਾਂ ਲੋਕ ਆਉਂਦੇ ਨੇ?
ਮੇਰੇ ਕੋਲ ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਜਿਸ ਤਰ੍ਹਾਂ ਸੁਨਾਮ ਤੋਂ, ਭਵਾਨੀਗੜ੍ਹ ਤੋਂ, ਚੀਮੇ ਤੋਂ, ਪਾਤੜਾਂ ਤੋਂ, ਬਹੁਤ ਦੂਰੋਂ ਦੂਰੋਂ ਆਉਂਦੇ ਨੇ ਬੰਦੇ। ਵਧੀਆ ਕੁਆਲਿਟੀ ਦੇ ਪਤੰਗ ਹੁੰਦੇ ਨੇ, ਬਿਲਕੁਲ ਸੇਫ ਕੁਆਲਿਟੀ, ਕੰਪਨੀ ਵਧੀਆ ਸੇ ਵਧੀਆ ਕਾਗਜ਼ ਦੇ ਪਤੰਗ ਮੇਰੇ ਕੋਲ ਮਿਲਦੇ ਨੇ।
ਅਸੀਂ ਦੇਖਿਆ ਕਿ ਤੁਹਾਡੇ ਕੋਲੇ ਲੜੀਆਂ ਵਾਲੇ ਪਤੰਗ ਵੀ ਪਏ ਨੇ, ਲੜੀਆਂ ਚੱਲ ਰਹੀਆਂ ਨੇ ਨਾ, ਜਗਬੁਝ ਹੋ ਰਹੀ ਹੈ।
ਦੇਖੋ, ਅੱਜ ਕੱਲ੍ਹ ਬੱਚਿਆਂ ਦਾ ਜ਼ਮਾਨਾ ਹੈ, ਲਾਈਟਾਂ ਵਾਲੇ ਪਤੰਗ ਵੀ ਆ ਚੁੱਕੇ ਨੇ ਮਾਰਕੀਟ 'ਚ। ਸਾਨੂੰ ਲਾਈਟਾਂ ਵਾਲੇ ਪਤੰਗ ਵੀ ਮਿਲ ਜਾਣਗੇ ਰਾਤ ਨੂੰ ਉਡਾਉਣ ਵਾਸਤੇ।
ਜਿਵੇਂ ਕਿਸੇ ਨੇ ਕੋਈ ਸਵੇਰੇ ਉਡਾਣੇ ਨੇ, ਉਹਦੇ ਵਾਸਤੇ ਵਧੀਆ ਨੇ?
ਹਾਂਜੀ, ਬਿਲਕੁਲ, ਸਵੇਰੇ ਸਵੇਰੇ ਉਡਾਉਣ ਵਾਸਤੇ, ਰਾਤ ਨੂੰ ਉਡਾਉਣ ਵਾਸਤੇ ਬਹੁਤ ਵਧੀਆ ਪਤੰਗ ਨੇ ਲਾਈਟਾਂ ਵਾਲੇ ਜੀ।
ਜੀ ਬਿਲਕੁਲ, ਇਹ ਸਨ ਸਾਡਾ ਵੀਰ ਜੀ ਜਿਨ੍ਹਾਂ ਨੇ ਦੱਸਿਆ ਹੈ ਕਿ ਇਹਨਾਂ ਕੋਲੇ ਜੋ ਡੋਰ ਹੈ, ਤੁਸੀਂ ਦੇਖ ਸਕਦੇ ਹੋ। ਕਿੰਨੇ ਦੇ ਵੀਰ ਜੀ ਡੋਰ ਇਹ?
ਇਹ ਦੇਖੋ ਜੀ, ਇਹ ਤੁਹਾਨੂੰ 6000 ਮੀਟਰ ਦੇ ਕਰੀਬ ਡੋਰ ਹੋਊਗੀ, ਤੁਹਾਨੂੰ 300 ਦੇ ਕਰੀਬ ਮਿਲੇਗੀ, 6000 ਮੀਟਰ 300 ਰੁਪਏ ਚ।
6000 ਡੋਰ ਹੈ ਜੋ ਉਹ ਤੋਂ 6000 ਮੀਟਰ ਡੋਰ ਹੈ ਜੋ ਤੁਹਾਨੂੰ ਸਿਰਫ 300 ਰੁਪਏ ਦੇ ਵਿੱਚ ਮਿਲੇਗੀ। ਉਸੇ ਤਰ੍ਹਾਂ ਹੀ ਇਹਨਾਂ ਕੋਲੇ ਅਲੱਗ-ਅਲੱਗ ਵੈਰਾਈਟੀ ਦੀਆਂ ਡੋਰਾਂ ਵੀ ਇਹਨਾਂ ਕੋਲੇ ਸਾਰੀਆਂ ਇੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਡੋਰਾਂ ਪਈਆਂ ਹਨ। ਅਤੇ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਇਹ ਮੈਸੇਜ ਵੀ ਹੈ ਜੋ ਪਤੰਗਬਾਜ਼ੀ ਕਰਦੇ ਹਨ ਤੇ ਚਾਈਨੀਜ਼ ਡੋਰ ਦੇ ਨਾਲ ਪਤੰਗ ਉਡਾਉਂਦੇ ਹਨ ਕਿ ਉਹ ਇਸ ਡੋਰ ਨਾਲ ਪਤੰਗ ਉਡਾਣ ਤਾਂ ਲੱਗਦਾ ਨਹੀਂ ਕਿ ਕਿਸੇ ਦਾ ਕੋਈ ਨੁਕਸਾਨ ਹੋਵੇਗਾ, ਕਿਉਂਕਿ ਤੁਸੀਂ ਤਸਵੀਰਾਂ ਸਾਹਮਣੇ ਦੇਖ ਸਕਦੇ ਹੋ ਕਿ ਦੱਸ ਰਹੇ ਸੀ ਕਿ ਲੋਕ ਦੂਰੋਂ ਦੂਰੋਂ ਪਤੰਗ ਲੈਣ ਇਹਨਾਂ ਕੋਲੇ ਆਉਂਦੇ ਹਨ। ਤਾਂ ਲੋਕਾਂ ਦੀ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਭੀੜ ਹੈ ਜੋ ਉਹ ਵਧੀ ਪਈ ਹੈ ਤੇ ਸਾਡੇ ਨਾਲ ਇੱਥੇ ਜੋ ਗ੍ਰਾਹਕ ਪਤੰਗ ਲੈਣ ਆ ਰਹੇ ਹਨ ਤਾਂ ਉਹ ਤੁਸੀਂ ਇੱਧਰ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਬਾਈ ਜੀ ਲੜੀਆਂ ਵਾਲੇ ਪਤੰਗ ਨੂੰ ਬੜੇ ਧਿਆਨ ਨਾਲ ਦੇਖ ਰਹੇ ਨੇ। ਕੀ ਨਾਮ ਹੈ ਵੀਰੇ ਆਪਣਾ?
ਮੇਰਾ ਜੀ ਅਵਤਾਰ ਸਿੰਘ ਤਾਰਾ ਜੀ।
ਤਾਰਾ ਜੀ, ਬੜੇ ਗੌਰ ਨਾਲ ਦੇਖ ਰਹੇ ਹੋ ਤਾਂ ਲੜੀਆਂ ਵਾਲੇ ਪਤੰਗ ਆ ਗਏ, ਪਹਿਲੀ ਵਾਰ ਦੇਖਿਆ ਨਾ?
ਇਹ ਸਾਡਾ ਨਹੀਂ ਕਸੂਰ, ਸਾਡਾ ਸ਼ਹਿਰ Sangrur ਸ਼ਹਿਰ ਦੇ Sangrur ਦੇ ਚਰਚੇ ਬਹੁਤ ਹੁੰਦੇ ਨੇ ਸਾਡੇ। ਸਾਰਿਆਂ ਨਾਲੋਂ ਵੱਧ ਜਿਹੜਾ ਬਸੰਤ ਦਾ ਤਿਉਹਾਰ ਹੈਗਾ ਸਾਡੇ Sangrur ਦੇ ਵਿੱਚ ਮਨਾਇਆ ਜਾਂਦਾ ਹੈਗਾ, ਕਿਉਂਕਿ ਇਹ ਜਿਹੜਾ ਤਿਉਹਾਰ ਹੈਗਾ ਹਰ ਜਿਹੜਾ ਵੀ ਤਿਉਹਾਰ ਹੈਗਾ ਖੈਰ ਸਾਲ ਬਾਅਦ ਹੀ ਆਉਂਦਾ ਹੈਗਾ, ਪਰ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਿੰਨਾ ਕਰੇਜ਼ Sangrur ਦੇ ਵਿੱਚ ਹੈਗਾ ਓਨਾ ਕਿਤੇ ਨਹੀਂ ਹੈਗਾ ਪੰਜਾਬ ਦੇ ਵਿੱਚ। Sangrur ਦੇ ਵਿੱਚ ਹਰ ਇੱਕ ਤਰ੍ਹਾਂ ਦਾ ਪਤੰਗ ਮਿਲ ਜੂਗਾ, ਹਰ ਇੱਕ ਤਰ੍ਹਾਂ ਦੇ ਬਹੁਤ ਸੋਹਣੇ ਸੋਹਣੇ ਪਤੰਗ ਨੇ, ਬੱਚਿਆਂ ਲਈ ਨੇ, ਵੱਡੇ ਨੇ। ਤੇ ਜਿਹੜੀਆਂ ਡੋਰਾਂ ਨੇਗੀਆਂ, ਅਸੀਂ ਜਿਹੜੀ ਸਾਡੇ Sangrur ਦੇ ਵਿੱਚ ਸਾਡੇ ਵੀਰ ਜੀ ਨੇ ਬਹੁਤ ਵਧੀਆ ਪਤੰਗ ਨੇ ਉਹਨਾਂ ਲਵੇ, ਬਹੁਤ ਵਧੀਆ ਡੋਰਾਂ ਨੇ, ਪਰ ਇੱਕ ਉਹਨਾਂ ਦਾ ਸਪੈਸ਼ਲ ਲਿਖ ਕੇ ਲਾਇਆ ਹੋਇਆ ਹੈਗਾ, ਸਾਨੂੰ ਬਹੁਤ ਚੰਗਾ ਲੱਗਿਆ ਕਿ ਚਾਈਨਾ ਡੋਰ ਆ ਜਿਹੜੀ ਪਲਾਸਟਿਕ ਦੀ ਡੋਰ ਆ, ਤੇ ਨਾ ਕੋਈ ਖਰੀਦੇ ਨਾ ਕੋਈ ਵੇਚੇ, ਉਹਨਾਂ ਦਾ ਸਪੈਸ਼ਲ ਲਿਖ ਕੇ ਲਾਇਆ। ਸੋ ਉਹਨਾਂ ਦਾ thanks, ਧੰਨਵਾਦ ਹੈਗਾ। ਤੇ ਬਾਕੀ ਤਿਉਹਾਰ ਆ ਜੀ, ਇੱਕ ਮੈਸੇਜ ਤੁਹਾਡੇ ਚੈਨਲ ਰਾਹੀਂ ਇਹ ਵੀ ਦੇਣਾ ਚਾਹੁੰਦੇ ਵੀ ਬੱਚੇ ਨੇ, ਜਦੋਂ ਵੀ ਬੱਚੇ ਪਤੰਗ ਚੜਾਉਂਦੇ ਨੇਗੇ ਤਾਂ ਕਿਰਪਿਆ ਉਹਨਾਂ ਦੇ ਲਵੇ ਰਹਿਣ ਬੱਚੇ, ਮਾਂ-ਬਾਪ। ਇੱਕ ਦਿਨ ਦੇ ਲਈ ਬਸੰਤ ਦਾ ਤਿਉਹਾਰ ਹੈਗਾ, ਸਾਲ ਬਾਅਦ ਆਉਂਦਾ ਗਾ। ਬਾਕੀ ਜਿਹੜਾ ਕਰੇਜ਼ ਹੈਗਾ, ਚਾਹੇ ਮਹਿੰਗਾਈ ਜਿੰਨੀ ਮਰਜ਼ੀ ਹੋ ਜੇ, ਮਹਿੰਗਾਈ ਜਿੰਨੀ ਮਰਜ਼ੀ ਹੋ ਜੇ, ਜਿਹਨੇ 500 ਲੈਣਾ ਉਹ 400 ਲੈ ਲੂਗਾ, ਜਿਹਨੇ 400 ਲੈਣਾ 300 ਲਊ। ਪਤੰਗ ਲੈਣੀ ਲੈਣੇ ਨੇ, ਚੜਾਉਣੀ ਚੜਾਉਣੇ ਨੇਗੇ। ਪਰ ਇੰਨੀ ਕੁ ਬੇਨਤੀ ਹੈਗੀ, ਜਿਹੜੇ ਸਾਡੇ ਨੌਜਵਾਨ ਯੂਥ ਹੈਗਾ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਚਾਈਨਾ ਡੋਰ, ਪਲਾਸਟਿਕ ਦੀ ਡੋਰ ਨਾ ਖਰੀਦਿਓ। ਅਗਰ ਕੋਈ ਚੋਰੀ ਛਪੋਰੀ ਵੇਚਦਾ ਵੀ ਆ ਤਾਂ ਉਹਦੀ ਜਾਣਕਾਰੀ ਪੁਲਿਸ ਨੂੰ ਦੇਵੇ। ਬਾਕੀ ਦੂਸਰੀ ਗੱਲ ਹੈ ਕਿ ਤਿਉਹਾਰ ਹੁੰਦਾ ਹੀ ਮਨਾਉਣ ਵਾਸਤੇ ਹੈਗਾ। ਜੇ ਤਿਉਹਾਰ ਨਹੀਂ ਮਨਾਵਾਂਗੇ, ਸਾਡਾ ਪ੍ਰੇਮ ਪਿਆਰ ਹੈ ਕਿ ਇੱਕ ਦੂਸਰੇ ਨਾਲ ਕੋਠਿਆਂ ਤੇ ਚੜ੍ਹ ਕੇ ਅਸੀਂ ਪਤੰਗ ਚੜਾਉਣੇ ਆ, ਲੁੱਟਦੇ ਵੀ ਆ ਪਤੰਗ। ਬਸ ਸਾਡੇ ਟਾਈਮ 'ਚ ਤਾਂ ਦੇਖੋ ਜੀ ਜਿਹੜਾ ਹੈਗਾ ਗਾ, ਡੋਰ ਸੀ ਜਿਹੜੀ ਲਿਆ ਕੇ ਸੂਤ ਦੇ ਹੁੰਦੇ ਸੀ ਨਾ, ਪਲਾਸਟਿਕ, ਹਾਂ, ਹੈਮਰ, ਇਹ ਸੂਤ ਦੇ ਹੁੰਦੇ ਸੀ।
ਸੂਤ ਦੇ, ਵਰਤਮਾਨ
ਹੁਣ ਬਾਬੂ ਜੀ ਨੇ, ਸਾਡੇ ਵੱਡੇ ਨੇ, ਉਹਨਾਂ ਨੇ ਦੱਸਿਆ ਵੀ ਜਿਹੜੀ ਡੋਰ ਹੈਗੀ 300 ਦਾ ਹੀ ਆ।
ਸਿੰਪਲ ਧਾਗੇ ਦੀ ਡੋਰ ਸੂਤੀ ਹੋਈ ਆ। ਦੇਖੋ, ਜੇ ਪਤੰਗ ਚੜਾਵਾਂਗੇ, ਕੱਟੇ ਵੀ ਜਾਣਗੇ, ਵੱਢੇ ਵੀ ਜਾਣਗੇ। ਜੇ ਆਪਾਂ ਕਹਿ ਦਈਏ ਵੀ ਸਾਡਾ ਪਤੰਗ ਵੱਢੇ ਹੀ ਨਾ ਜਾਵੇ, ਫਿਰ ਉਹ ਪਤੰਗ ਚੜਾਉਣ ਦਾ ਫਾਇਦਾ ਕੀ ਹੋਇਆ? ਜੇ ਆਪਣੇ 100 ਪਤੰਗ ਲਿਆ ਕੇ ਰੱਖ ਲਿਆ, ਇੱਕ ਪਤੰਗ ਨਾਲ ਹੀ ਸਾਰੇ ਵੱਢੀ ਜਾਵਾਂਗੇ, ਫਿਰ ਇਹ ਕੀ ਮਤਲਬ ਹੋਇਆ ਇਹਦਾ? ਦੇਖੋ, ਪਤੰਗ ਦਾ ਚੜਾਉਣ ਦਾ ਫਾਇਦਾ ਇਹ ਆ ਵੀ ਜੇ ਪਤੰਗ ਵੱਢਿਆ ਵੀ ਜਾਵੇ, ਪਲਾਸਟਿਕ ਦੀ ਡੋਰ ਜਾਨਲੇਵਾ ਡੋਰ ਆ, ਬਸ ਉਹ ਤੋਂ ਪਰਹੇਜ਼ ਕਰਿਓ। ਬਾਕੀ ਪਤੰਗ ਉਡਾਓ, ਖੁਸ਼ੀਆਂ ਮਨਾਓ, ਕਿਉਂਕਿ ਖੁਸ਼ੀਆਂ ਦਾ ਤਿਉਹਾਰ ਹੈਗਾ ਜੀ ਇਹ ਜਿਹੜਾ ਬਸੰਤ ਹੈ।
ਇਸ ਦੁਕਾਨਦਾਰ ਨੂੰ ਕੀ ਕਹਿਣਾ ਚਾਹੋਗੇ? ਲਗਾਤਾਰ 47 ਸਾਲਾਂ ਤੋਂ ਕੰਮ ਕਰ ਰਹੇ ਨੇ, ਪਤੰਗ ਵੇਚ ਰਹੇ ਨੇ, ਲੋਕ ਦੂਰੋਂ ਦੂਰੋਂ ਇਹਨਾਂ ਕੋਲ ਲੈਣ ਵੀ ਆਉਂਦੇ ਨੇ ਅਤੇ ਇਹ ਕਿਤੇ ਨਾ ਕਿਤੇ ਇਹਨਾਂ ਨੇ ਇਹ ਕਹਿੰਦੇ ਨੇ ਕਿ ਅਸੀਂ ਕਦੇ ਵੀ ਚਾਈਨਾ ਡੋਰ ਨਹੀਂ ਵੇਚੀ।
ਦੇਖੋ ਜੀ, ਮੈਂ ਤਾਂ ਫਿਰ ਵੀ ਕਹਿ ਰਿਹਾ ਕਿ ਇਹ ਦੁਕਾਨਦਾਰ ਭਰਾ ਨੇ, ਸਾਡੇ ਹੋਰ ਵੀ ਦੁਕਾਨਦਾਰ ਭਰਾ ਨੇਗੇ ਜਿਹੜੇ ਚਾਈਨਾ ਡੋਰ ਨਹੀਂ ਵੇਚਦੇ, ਨਾ ਲਿਆ ਰਹੇ ਨੇ, ਪਰ ਕਈ ਵਾਰੀ ਇਹਨਾਂ ਦੀ ਆੜ ਦੇ ਵਿੱਚ, ਦੁਕਾਨਦਾਰਾਂ ਦੀ ਆੜ ਵਿੱਚ ਕੋਈ ਆਮ ਬੰਦਾ ਲਿਆ ਲਿਆ ਕੇ ਆਪਣੇ ਲਵੇ ਸਪਲਾਈ ਕਰ ਲੈਂਦਾ, ਸਿੱਧੀ ਡਾਇਰੈਕਟ ਲਿਆਉਂਦੇ ਨੇਗੇ, ਉੱਥੋਂ ਲਿਆ ਕੇ ਆਪਣਾ ਅੱਡ ਕਮਰੇ 'ਚ ਉਹਨਾਂ ਦਾ ਸ਼ਾਇਦ ਦੁਕਾਨਦਾਰੀ ਦੇ ਨਾਲ ਕੋਈ ਤਾਲੁਕ ਵੀ ਨਹੀਂ ਹੁੰਦਾ, ਜਿਹੜੇ ਚਾਈਨਾ ਡੋਰ ਲਿਆ ਕੇ ਵੇਚਦੇ ਨੇ ਮੁਨਾਫੇ ਦੇ ਲਈ। ਵੀ ਆ ਹੁਣ ਉਹਨਾਂ ਨੂੰ ਇਹ ਨਹੀਂ ਪਤਾ ਵੀ ਚੰਦ ਪੈਸਿਆਂ ਦੇ ਖਾਤਰ ਤੁਸੀਂ ਪਤਾ ਨਹੀਂ ਕਿੰਨੇ ਕੁ ਦੇ ਪੰਛੀਆਂ ਦੀ ਜਾਨਾਂ ਜਾਂਦੀਆਂ ਨੇ, ਲੋਕਾਂ ਦੀਆਂ ਜਾਨਾਂ ਜਾਂਦੀਆਂ ਨੇਗੀਆਂ, ਠੀਕ ਹੈ ਨਾ? ਉਹਦੇ ਲਈ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਵੀ ਜਿਹੜੇ ਵੀ ਵੇਚਦੇ ਨੇ ਉਹ ਨਾ ਵੇਚਣ। ਬਾਕੀ ਪ੍ਰਸ਼ਾਸਨ ਹੈਗਾ ਗਾ, ਉਹ ਆਪਣੀ ਸਖਤ ਕਾਰਵਾਈ ਕਰ ਹੀ ਰਿਹਾ ਹੈਗਾ ਜੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਵੀਰ ਜੀ ਜਿਹੜੇ ਕਿ ਪਤੰਗ ਲੈਣ ਵਾਸਤੇ ਇਸ ਦੁਕਾਨ ਤੇ ਪਹੁੰਚੇ ਹਨ ਤੇ ਰੰਗ ਬਿਰੰਗੇ ਪਤੰਗ ਇਹਨਾਂ ਕੋਲੇ ਹਨ ਤੇ ਲੜੀਆਂ ਵਾਲੇ ਪਤੰਗ ਵੀ ਇਹਨਾਂ ਦੁਆਰਾ ਲੜੀਆਂ ਲਗਾ ਕੇ ਵੇਚੇ ਜਾਂਦੇ ਹਨ। ਜੇ ਕਿਸੇ ਨੇ ਰਾਤ ਨੂੰ ਜਾਂ ਸਵੇਰੇ ਜਲਦੀ ਉੱਠ ਕੇ ਚਮਕਣੇ ਪਤੰਗ ਉਡਾਣੇ ਹੋਣ ਤਾਂ ਉਹ ਇਹ ਰੰਗ ਵੀ ਦਿਖੇਗਾ, ਇਹ ਪਤੰਗ ਉਡਾ ਸਕਦੇ ਹਨ। ਉੱਥੇ ਹੀ ਜਿੱਥੇ ਕਿ ਇਹਨਾਂ ਨੇ ਦੁਕਾਨ ਦੇ ਉੱਪਰ ਲਿਖ ਕੇ ਵੀ ਲਗਾਇਆ ਹੈ ਕਿ ਚਾਈਨੀਜ਼ ਡੋਰ, ਜੋ ਕਿ ਪਲਾਸਟਿਕ ਡੋਰ, ਜਿਸ ਨੂੰ ਖੂਨੀ ਡੋਰ ਵੀ ਆਪਾਂ ਕਹਿ ਸਕਦੇ ਹਾਂ, ਵੀ ਉਸ ਨੂੰ ਨਾ ਵੇਚਿਆ ਜਾਵੇ, ਉਸ ਦੀ ਵਰਤੋਂ ਨਾ ਕੀਤੀ ਜਾਵੇ। ਵੀਰ ਜੀ ਨੇ ਦੁਕਾਨ ਦੇ ਵਿੱਚ ਵਧੀਆ ਵਧੀਆ ਗੁੱਟ ਲਾ ਕੇ ਰੱਖੇ ਹੋਏ ਹਨ ਤੇ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ, ਜਿਵੇਂ ਕਿ ਤਾਰਾ ਸਿੰਘ ਦੱਸਿਆ ਤਾਰਾ ਸਿੰਘ ਜੀ ਨੇ ਕਿ ਪਹਿਲਾਂ ਅਸੀਂ ਡੋਰਾਂ ਨੂੰ ਸੂਤਿਆ ਕਰਦੇ ਸੀ, ਹਫ਼ਤਾ ਹਫ਼ਤਾ ਪਹਿਲਾਂ ਲੱਗ ਜਾਂਦੇ ਸੀ, ਲੇਕਿਨ ਹੁਣ ਉਹ ਮਿਹਨਤ ਤੋਂ ਵੀ ਤੁਸੀਂ ਬਚ ਜਾਓਗੇ ਕਿਉਂਕਿ 300 ਰੁਪਏ ਦੇ ਵਿੱਚ ਤੁਹਾਨੂੰ 6000 ਮੀਟਰ ਡੋਰ ਜੋ ਤੁਹਾਨੂੰ ਮਿਲ ਰਹੀ ਹੈ। ਤੁਸੀਂ ਪਤੰਗ ਉਡਾਓ, ਪਤੰਗ ਕੱਟਿਆ ਵੀ ਜਾਵੇਗਾ, ਤੁਸੀਂ ਲੋਕਾਂ ਦੇ ਪਤੰਗ ਕੱਟੋਗੇ ਵੀ, ਕਿਉਂਕਿ ਪਲਾਸਟਿਕ ਦੀ ਡੋਰ ਹੈ ਜੋ ਉਹ ਕਿਤੇ ਨਾ ਕਿਤੇ ਬਹੁਤ ਘਾਤਕ ਹੈ। ਹੁਣ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਸਖਤਾਈ ਕੀਤੀ ਗਈ ਹੈ। ਉੱਥੇ 47 ਸਾਲਾਂ ਤੋਂ ਇਹ ਵੀਰ ਜੀ ਦੁਕਾਨ ਕਰ ਰਹੇ ਹਨ ਅਤੇ ਲੋਕ ਦੂਰੋਂ ਦੂਰੋਂ ਇਹਨਾਂ ਕੋਲ ਪਤੰਗ ਲੈਣ ਵਾਸਤੇ ਆਉਂਦੇ ਹਨ ਤੇ ਰੰਗ ਬਰੰਗੇ ਪਤੰਗ, ਅਲੱਗ-ਅਲੱਗ ਤਰ੍ਹਾਂ ਦੇ ਪਤੰਗ ਇਹਨਾਂ ਕੋਲੇ ਹਨ। ਤੇ ਦੱਸ ਰਹੇ ਸਨ ਕਿ ਜਿਸ ਤਰ੍ਹਾਂ ਕਿ ਮਹਿੰਗਾਈ ਵੱਧ ਰਹੀ ਹੈ, ਲੇਕਿਨ ਜਿਵੇਂ ਕਿ ਤਾਰਾ ਜੀ ਨੇ ਦੱਸਿਆ ਕਿ ਸਾਡੇ Sangrur ਸ਼ਹਿਰ ਦੇ ਵਿੱਚ ਪਤੰਗਬਾਜ਼ੀ ਹੈ ਜੋ ਚਾਹੇ ਜਿੰਨੇ ਮਰਜ਼ੀ ਮਹਿੰਗੀ ਹੋਵੇ, ਉਹ ਨਹੀਂ ਹਟਣਗੇ, ਉਹ ਪਤੰਗ ਉਡਾਣਗੇ। ਜੇ ਕਿਸੇ ਨੇ 1000 ਉਡਾਉਣਾ ਹੈ ਤਾਂ ਉਹ 900 ਉਡਾ ਲਵੇਗਾ। ਤਾਂ ਪਤੰਗਬਾਜ਼ੀ ਹੈ ਜੋ ਉਹ ਲੋਕ Sangrur ਵਾਸੀ ਜੋ ਜ਼ਰੂਰ ਕਰਦੇ ਹਨ ਤੇ ਪੂਰੇ ਪੰਜਾਬ ਦੇ ਵਿੱਚ Sangrur ਦੀ ਪਤੰਗਬਾਜ਼ੀ ਹੈ ਜੋ ਉਹ ਬਹੁਤ ਜ਼ਿਆਦਾ ਮੰਨੀ ਹੋਈ ਹੈ। ਤੇ ਉੱਥੇ ਇਹ ਦੁਕਾਨ ਹੈ ਜੋ 47 ਸਾਲਾਂ ਤੋਂ ਕੰਮ ਕਰ ਰਹੇ ਹਨ ਤੇ ਲੋਕ ਦੂਰੋਂ ਦੂਰੋਂ ਇੱਥੇ ਆ ਕੇ ਪਤੰਗਬਾਜ਼ੀ ਕਰਨ ਵਾਸਤੇ ਆਪਣੇ ਪਤੰਗ ਅਤੇ ਡੋਰਾ ਹੈ ਜੋ ਉਹ ਵੀ ਲੈ ਕੇ ਜਾ ਰਹੇ ਹਨ। Sangrur ਤੋਂ ਗੁਰਵਿੰਦਰ ਸਿੰਘ, Jan Hetaishi.